30 ਤਰੀਕ ਨੂੰ ਤੇਜੋਆਣਾ ਬਾਰਡਰ ਕ੍ਰੋਸ ਕੀਤਾ ਸੀ ਅਮਰੀਕਾ। ਤੇ ਮੈਂ ਇੱਥੋਂ ਭਾਈ ਗਿਆ ਇਟਲੀ 9 ਅਕਤੂਬਰ ਨੂੰ। ਤੇ ਉਸ ਤੋਂ ਬਾਅਦ ਮੇਰੀ ਸਪੇਨ ਤੋਂ, ਮਤਲਬ ਇਟਲੀ ਤੋਂ ਗੱਲ ਹੋਈ, ਇਟਲੀ ਤੋਂ ਗੱਲ ਹੋਈ ਏਜੰਟ ਨਾਲ, ਸਪੇਨ ਆ ਗਿਆ ਮੈਂ। ਅਕਤੂਬਰ ਨਵੰਬਰ ਰਿਹਾ ਇਟਲੀ ਤੇ ਦਸੰਬਰ ਦੇ ਵਿੱਚ ਆ ਗਿਆ ਮੈਂ ਸਪੇਨ। 18 ਜਨਵਰੀ ਉੱਥੇ ਚੜ੍ਹਿਆ, ਮੇਰਾ ਰੂਟ ਹੀ ਭਾਈ ਤੋਂ ਮੈਂ ਸਪੇਨ ਤੋਂ ਗਿਆ ਫਿਰ ਸਲਵਾਡੋਰ, ਸਲਵਾਡੋਰ ਤੋਂ ਫਿਰ ਭਾਈ ਮੈਂ ਗਿਆ ਗੁਆਟਾਮਾਲਾ, ਗੁਆਟਾਮਾਲਾ ਤੋਂ ਗਿਆ ਭਾਈ ਮੈਂ ਕੈਨਕਨ ਸਿਟੀ।
ਇਹ ਫਿਰ
ਉਸ ਤੋਂ ਬਾਅਦ ਭਾਈ ਮੈਂ ਸਲਵਾਡੋਰ ਤੋਂ ਬਾਅਦ 'ਚ ਗਿਆ ਇੱਥੇ ਗੁਆਟਾਮਾਲਾ ਟੈਕਸੀ 'ਤੇ। ਤੇ ਗੁਆਟਾਮਾਲਾ ਤੋਂ ਗਿਆ ਮੈਂ ਗੁਆਟਾਮਾਲਾ ਤੋਂ ਗਿਆ ਕੈਨਕਨ, ਕੈਨਕਨ ਤੋਂ ਗਿਆ ਫਿਰ ਮੈਕਸੀਕੋ। ਤੇ ਮੈਕਸੀਕੋ ਤੋਂ ਭਾਈ ਮੇਰਾ ਤੇਜੋਆਣਾ ਰੂਟ ਸੀ ਤੇ ਉਹ ਮੈਨੂੰ ਟਪਾ ਕੇ ਉਹਨਾਂ ਨੇ 30 ਤਰੀਕ ਨੂੰ ਕ੍ਰੋਸਿੰਗ ਕਰਵਾ ਤੀ ਮੇਰੀ। ਤੇ 30 ਤਰੀਕ ਨੂੰ ਮੈਨੂੰ ਬਾਰਡਰ ਟਪਾ ਤਾ।
30 ਜਨਵਰੀ।
ਹਾਂਜੀ, 30 ਤਰੀਕ ਨੂੰ, ਹਾਂਜੀ, 1 ਵਜੇ ਰਾਤ ਨੂੰ। ਤੇ 20 ਕੁ ਦਿਨ ਭਾਈ ਮੇਰੇ ਕੈਂਪ 'ਚ ਲੱਗ ਗਏ। ਮਤਲਬ ਭਾਈ ਜਦੋਂ ਘਾਟਾਮਾਲਾ ਜੰਗਲ ਦੇ ਵਿੱਚ ਜਦੋਂ ਖੜਿਆ, ਉਦੋਂ ਮਤਲਬ ਡਰ ਲੱਗਾ, ਇਕੱਲਾ ਸੀ ਨਾ ਮੈਂ, ਜਦੋਂ ਮੈਨੂੰ ਇਕੱਲੇ ਨੂੰ ਲਵਾਈ ਡੌਂਕੀ ਇਹਨਾਂ ਨੇ, ਮੈਂ ਇਕੱਲਾ ਹੀ, ਨਾਲ ਨਹੀਂ ਕੋਈ ਹੈਗਾ ਮੇਰੇ। ਤੇ ਉੱਥੋਂ ਮੈਨੂੰ ਡਰ ਜਿਹਾ ਮਤਲਬ ਉੱਥੋਂ ਸਲਵਾਡੋਰ ਤੋਂ ਮੈਨੂੰ ਡਾਕਟਰ ਨੇ ਪਿਕ ਕੀਤਾ ਜਿਹਨੇ ਮੈਨੂੰ ਘਾਟਾਮਾਲਾ ਛੱਡਿਆ ਸੀ।
ਜਿਹੜੇ ਉਹ
ਬਾਅਦ 'ਚ ਮੈਨੂੰ ਜੰਗਲ ਦੇ ਵਿੱਚ ਜਿੱਦਾਂ ਮੋਟਰਸਾਈਕਲ 'ਤੇ ਹੋ ਗਿਆ, ਫਿਰ ਗਾੜੀ ਪਿੱਕੇ ਸੀ ਜਿਹੜੇ ਮਤਲਬ 4x4 ਜਿਹੜੇ ਖੜਦੇ ਆ।
ਉਸ ਟਾਈਮ ਉੱਥੋਂ
ਉੱਥੋਂ ਭਾਈ ਮੈਂ 30 ਤਰੀਕ ਨੂੰ ਜਦੋਂ ਕੰਧ ਟੱਪੇ, ਅੱਗੇ ਪੁਲਿਸ ਦਾ ਮੋਟਰਸਾਈਕਲ ਸੀ, ਮਤਲਬ ਉਹਨਾਂ ਨੇ ਮੈਨੂੰ ਪਿੱਛੇ ਬਿਠਾਇਆ ਤੇ ਅੱਗੇ ਥੋੜ੍ਹੀ ਜਿਹੀ ਲੈ ਗਏ। ਤੇ ਉੱਥੇ ਉਹਨਾਂ ਨੇ ਫੋਨ ਕੀਤਾ ਬਾਰਡਰ ਪੈਟਰੋਲ ਨੂੰ, ਉੱਥੇ ਜਿਹੜੀ ਆਰਮੀ ਉੱਥੋਂ ਦੀ ਬਾਰਡਰ ਪੈਟਰੋਲ, ਉਹਨਾਂ ਨੇ ਭਾਈ ਗੱਡੀ ਆਈ, ਗੱਡੀ ਦੇ ਵਿੱਚ ਮੈਨੂੰ ਮਤਲਬ ਪਹਿਲਾਂ ਮੇਰੇ ਜੈਕਟ ਜੁਕਟ ਲਵਾਈ ਸਭ ਕੁਛ, ਤੇ ਫਿਰ ਬੂਟਾਂ ਦੇ ਵਿੱਚ ਲੇਸ ਲੂਸ ਸਭ ਕੁਛ, ਤਸਮੇ ਤੁਸਮੇ ਕਢਾ ਕਢੂ ਦਿੱਤੇ ਸਭ ਕੁਛ। ਤੇ ਉਸ ਤੋਂ ਬਾਅਦ ਭਾਈ ਮੈਨੂੰ ਗੱਡੀ ਲੈ ਗਈ ਆਣ ਕੇ, ਉਹਦੇ ਫਿੰਗਰ ਪ੍ਰਿੰਟ ਹੋਏ ਭਾਈ ਮੇਰੇ। ਫਿਰ ਮੈਨੂੰ ਕੈਂਪ ਦੇ ਵਿੱਚ ਲੈ ਗਏ, 20 ਕੁ ਦਿਨ ਰੱਖਿਆ ਉਹਨਾਂ ਨੇ ਕੈਂਪ ਦੇ ਵਿੱਚ। ਤੇ ਕੈਂਪ ਦੇ ਵਿੱਚ ਭਾਈ ਟੌਰਚਰ ਕਰਦੇ ਸੀ ਜਿੱਦਾਂ।
ਕਿੱਦਾਂ?
ਕੈਂਪ 'ਤੇ ਇਹ ਮਤਲਬ ਏਸੀ ਚੱਲਦਾ ਰਹਿੰਦਾ ਸੀ ਉੱਥੇ 24 ਘੰਟੇ ਭਾਈ। ਉੱਤੇ ਇੱਕ ਸਿਲਵਰ ਪੇਪਰ ਦੀ ਪੰਨੀ ਜਿਹੀ ਹੁੰਦੀ, ਉਹ ਮਤਲਬ ਉੱਤੇ ਲੈਣ ਦੇ ਦਿੰਦੇ ਸੀ। ਤੇ ਜਿੱਦਾਂ 6 ਵਜੇ ਸਵੇਰੇ ਟੌਰਚਰ ਕੀਤਾ, ਜਿੱਦਾਂ 6 ਵਜੇ ਸਵੇਰੇ ਉੱਠੇ, ਉਦੋਂ ਉਹਨਾਂ ਨੇ ਬੂਹਾ ਖੜਕਾਉਣਾ, ਉਦੋਂ ਮਤਲਬ ਫੂਡ ਆ ਜਾਣਾ ਖਾਣ ਨੂੰ, ਜਿੱਦਾਂ ਸੇਬ ਆਉਂਦਾ, ਇੱਕ ਲੇਸ ਤੇ ਇੱਕ ਚੌਲ ਤੇ ਵੀ ਨਾਲ ਬਿਸਕਿਟ। ਤੇ 6 ਵਜੇ ਤੋਂ ਬਾਅਦ ਭਾਜੀ ਫਿਰ 7 ਵਜੇ ਉਠਾ ਦੇਣਾ ਉਹਨਾਂ ਨੇ, 7, 7:30। 7:30 ਤੋਂ ਬਾਅਦ ਫਿਰ 1 ਘੰਟਾ ਰੈਸਟ ਦੇਣੀ, ਫਿਰ ਸਕੈਨਰ ਵਾਲੇ ਆਏ ਨੇ ਭਾਜੀ, ਇੱਦਾਂ ਇੱਦਾਂ ਮਤਲਬ ਟੌਰਚਰ ਕਰਦੇ ਸੀ ਉਹ। ਕਿਹਾ ਕਿ ਮਤਲਬ ਤੁਹਾਨੂੰ ਕੈਂਪ ਦੇ ਵਿੱਚ ਖੜਨਾ ਵਾ, ਦੂਜਾ ਐਰੀਜ਼ੋਨਾ ਦੇ। ਅਸੀਂ ਭਾਜੀ ਚੱਲ ਗਏ, ਇਹਨਾਂ ਨੇ ਬੱਸਾਂ ਖੜੀਆਂ ਉੱਥੋਂ ਐਰੀਜ਼ੋਨਾ ਦੇ ਕੈਂਪ ਦੇ ਵਿੱਚ। ਉਹ ਇਹ ਬੱਸਾਂ ਉੱਥੇ ਕੈਂਪ ਦੇ ਵਿੱਚ ਨਹੀਂ ਖੜੀਆਂ, ਪਰ ਇਹਨਾਂ ਨੇ ਸਾਨੂੰ ਕਹਿ ਤਾ ਐਰੀਜ਼ੋਨਾ ਕੈਂਪ ਖੜਨਾ। ਉੱਥੇ ਭਾਈ ਆਰਮੀ ਆਪਣੀ ਲੈ ਕੇ, ਆਰਮੀ ਟਰੂਪਸ ਜਿੱਥੇ ਮਤਲਬ ਇਹਨਾਂ ਦੀ ਆਰਮੀ ਦੇ ਆਪਣੇ ਜਹਾਜ਼ ਸੀ। ਉੱਥੋਂ ਜਹਾਜ਼ ਤੋਂ ਭਾਜੀ ਬਾਅਦ 'ਚ ਇਹਨਾਂ ਨੇ ਸਾਨੂੰ ਉੱਥੋਂ ਚੜ੍ਹਾ ਤਾ ਉੱਥੋਂ ਭਾਜੀ ਤੇਜੋਆਣਾ ਤੋਂ। ਤੇ ਉਹ ਹੈਗੀ ਸਾਰੀ 35 ਘੰਟਿਆਂ ਦੀ ਫਲਾਈਟ ਸੀ ਭਾਈ ਟੋਟਲ। 12 ਘੰਟੇ ਰਹਿ ਕੇ ਕੇਤੇ ਆਈਲੈਂਡ 'ਤੇ ਰੁਕੀ, 12 ਘੰਟੇ ਕੇਤੇ, ਫਿਰ 7 ਘੰਟੇ ਉੱਥੋਂ ਬਾਅਦ ਚੱਲੀ, ਫਿਰ ਸਿੱਧੀ ਆਈ ਇੱਥੇ ਅੰਮ੍ਰਿਤਸਰ। ਸਾਨੂੰ ਮਤਲਬ ਹੱਥ ਕੜੀਆਂ ਲਾ ਤੀਆਂ ਭਾਈ ਨਾਲ ਲੱਤਾਂ ਨੂੰ, ਲੁੱਤਾਂ ਨੂੰ ਸਭ ਕੁਛ, ਹੱਥਾਂ ਨੂੰ ਹੱਥ ਕੜੀਆਂ ਕੁੜੀਆਂ ਵਗੈਰਾ ਸਭ ਕੁਝ ਲੌਕ ਕਰਦੇ ਸੀ। ਟੌਰਚਰ ਵੀ ਮਤਲਬ ਕਰਦੇ, ਵਾਸ਼ਰੂਮ ਮਤਲਬ ਬਾਹਰ 'ਚੋਂ ਜਾਣ ਦਿੰਦੇ ਸੀ, ਹੋਰ ਮਤਲਬ ਫਰੈਸ਼ ਫਰੂਸ਼ ਨਹੀਂ ਹੋਣ ਦਿੰਦੇ।
ਰੋਟੀ ਪਾਣੀ?
ਰੋਟੀ ਪਾਣੀ ਇਹੋ ਹੀ ਭਾਈ, ਸਮੋਸਾ ਜਾਂ ਇੱਕ ਪੈਕਟ ਜਿਹਾ ਸੀ, ਮਤਲਬ ਉਹਦੇ ਵਿੱਚ ਸਮੋਸਾ ਜਿਹਾ ਹੁੰਦਾ ਸੀ, ਉਹ ਇਕੱਲਾ ਦੇਈ ਜਾਂਦੇ।
ਉਹ ਮਤਲਬ 38 ਘੰਟੇ, 35 ਘੰਟੇ ਦੀ ਜਿਹੜੀ ਫਲਾਈਟ ਹੈ।
ਹਾਂਜੀ, 35 ਘੰਟੇ ਦੇ ਵਿੱਚ।
ਤਿੰਨ ਵਾਰ ਦਿੱਤਾ ਸੀ ਉਹ। ਇੱਕ ਦੇ ਨਾ ਮਤਲਬ ਜਿੱਦਾਂ ਉਹ ਇੰਗਲਿਸ਼ ਦੇ ਵਿੱਚ ਆਪ ਬੋਲਦੇ ਆ ਤੇ ਉਹ ਪਰਨੇ ਪੁਰਨੇ ਭਾਜੀ ਲਵਾ ਕੇ ਡਸਟਬਿਨ ਦੇ ਵਿੱਚ ਸੁੱਟ ਦਿੰਦੇ ਆ।
ਜਿੰਨੇ ਵੀ ਮੁੰਡੇ ਸੀ ਸਰਦਾਰ?
ਭਾਜੀ, ਹਾਂਜੀ, ਸਾਰੇ ਮੁੰਡੇ ਨੰਗੇ ਸਿਰ ਹੀ ਆਏ ਭਾਜੀ। ਦੇਣੀ ਭਾਜੀ ਲਵਾ ਦਿੰਦੇ ਉਸੇ ਵੇਲੇ ਜਦੋਂ ਕੈਂਪ ਦੇ ਅੰਦਰ ਐਂਟਰ ਹੋਣਾ ਨਾ, ਉਦੋਂ ਮਤਲਬ ਗਾਲਾਂ ਕੱਢਦੇ ਨਾਲੇ ਇੰਗਲਿਸ਼ ਦੇ ਵਿੱਚ ਤੇ ਨਾਲੇ ਪਰਨੇ ਪੁਰਨੇ ਲਵਾ ਕੇ ਡਸਟਬਿਨ ਦੇ ਵਿੱਚ ਸੁੱਟ ਦਿੰਦੇ ਆ, ਜਿਹਦੇ ਵਿੱਚ ਮਤਲਬ ਗਾਰਬੇਜ ਵਗੈਰਾ ਸਭ ਕੁਛ ਰੱਖਣ ਦਾ, ਫੂਡ ਫਾਡ ਵਗੈਰਾ ਜਿਹਦੇ 'ਚ ਵੇਸਟੇਜ ਹੁੰਦੀ ਫੂਡ ਦੀ, ਉਹਦੇ ਵਿੱਚ ਸਭ ਕੁਛ ਸਟਾ ਦਿੰਦੇ ਆ ਲਿਫਾਫੇ ਦੇ ਵਿੱਚ ਹੀ। ਮਤਲਬ ਸਿਰ 'ਤੇ ਕੁਛ ਕਵਰ ਕੁਵਰ ਨਹੀਂ, ਮਤਲਬ ਸਾਨੂੰ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਪਰਨੇ ਦਿੱਤੇ ਸਿਰ 'ਤੇ, ਰੋਟੀ ਪਾਣੀ ਉਹਨਾਂ ਨੇ ਮਤਲਬ ਸਾਨੂੰ ਵਧੀਆ ਦਿੱਤਾ, ਰੋਟੀ ਸੀ ਨਾਲ, ਦਾਲ ਸੀ, ਦਹੀਂ ਨਾਲ, ਰਸਗੁੱਲੇ ਸੀ, ਚਾਵਲ ਸੀ, ਉਹਨਾਂ ਨੇ ਵਧੀਆ ਸਾਡੀ ਮਤਲਬ ਮੈਡੀਕਲ ਫੈਸਿਲਿਟੀ ਵੀ ਸਾਨੂੰ ਦਿੱਤੀ ਭਾਜੀ ਉਹਨਾਂ ਨੇ। ਸਭ।
ਉੱਦਾਂ ਉੱਥੋਂ ਨੰਗੇ ਸਿਰ ਹੀ ਆਏ ਜਿੰਨੇ ਵੀ ਮੁੰਡੇ ਸੀ ਸਰਦਾਰ?
ਭਾਜੀ, ਹਾਂਜੀ, ਸਾਰੇ ਮੁੰਡੇ ਨੰਗੇ ਸਿਰ ਹੀ ਆਏ ਭਾਜੀ। ਡਾਲਰ ਡੋਲਰ ਵੀ ਖੜੇ ਸੀ ਮੈਂ, 1500 ਡਾਲਰ ਸੀ ਤੇ 500 ਯੂਰੋ ਸੀ। ਬਾਅਦ 'ਚ ਫਿਰ ਪਿੱਛੋਂ ਮੈਨੂੰ ਮੰਗਵਾਉਣੇ ਪਏ ਜਦੋਂ ਡੌਂਕੀ ਲਾਈ ਸੀ। 1,30,000 ਰੁਪਏ ਇੱਧਰ ਦਾ ਮਤਲਬ ਮੰਗਾਇਆ, ਉੱਧਰ ਮੈਨੂੰ ਜਿਹੜੇ ਮਿਲੇ ਡਾਲਰ ਮਿਲੇ 955 ਡਾਲਰ।
ਜ਼ਮੀਨ ਇਹ ਤੇ ਫਿਰ
ਜ਼ਮੀਨ ਤੇ ਭਾਈ ਆਹੀ 3 ਕੁ ਕਿੱਲੇ ਜੀ ਬਸ।
ਹਾਂਜੀ?
3 ਕੁ ਕਿੱਲੇ ਹੀ ਭਾਜੀ ਬਸ।
ਬੜਾ ਔਖਾ ਨਾ ਪੈਸਾ, ਮਤਲਬ 40 ਲੱਖ ਰੁਪਏ।
ਕਰਜ਼ਾ ਕੁਰਜ਼ਾ ਚੁੱਕ ਕੇ ਤੁਹਾਨੂੰ ਪਤਾ ਭੇਜਿਆ ਸੀ ਮੈਨੂੰ ਏਜੰਟ ਨਾ ਚਾਹੁੰਦਾ, ਮਤਲਬ ਪੈਸੇ ਜੋ ਹੈ ਜਿਹੜੇ ਮੇਰੇ ਲੱਗੇ ਮੈਨੂੰ ਵਾਪਸ ਮਿਲ ਜਾਣ, ਮਤਲਬ ਮੈਂ ਤੇ ਇਹੀ ਕਹਿਣਾ ਚਾਹੁੰਦਾ ਭਾਈ, ਕੰਮ ਵਗੈਰਾ ਲੱਗੂਗਾ, ਫਿਰ ਉਹ ਤੋਂ ਬਾਅਦ ਟਰੱਕ ਦਾ ਲਾਇਸੈਂਸ ਲੁਸੈਂਸ ਬਣਾ ਕੇ ਉੱਥੇ ਕਮਾਈ ਕਰੂੰ, ਵਧੀਆ ਕਰੂੰਗਾ, ਆਪਣਾ ਫਿਊਚਰ ਵਧੀਆ ਸੈੱਟ ਕਰੂੰਗਾ।
ਅੱਜ
ਪਰ ਉਹ ਭਾਈ ਕਿਸਮਤ ਨੇ ਸਾਥ ਹੀ ਨਹੀਂ ਦਿੱਤਾ ਜੇ। ਭਾਈ ਫਾਈਲ ਲਾਈ ਕਿ ਕੈਨੇਡਾ ਦੀ ਦੋ ਵਾਰ, ਉਹ ਵੀ ਰਿਫਿਊਜ਼ਲ ਹੋ ਗਈ, ਆਸਟ੍ਰੇਲੀਆ ਦੀ ਲਾਈ, ਆਸਟ੍ਰੇਲੀਆ ਦੀ ਜੀਟੀ ਨਹੀਂ ਕਲੀਅਰ ਹੋਈ ਤੇ ਨਿਊਜ਼ੀਲੈਂਡ ਦੀ ਇੰਟਰਵਿਊ ਨਹੀਂ ਭਾਈ ਕਲੀਅਰ ਹੋਈ। ਤੇ ਉਹ ਤੋਂ ਬਾਅਦ ਫਿਰ ਇਟਲੀ ਦੇ ਕਾਗਜ਼ ਭਰੇ ਆਹੀ ਮਤਲਬ ਵਰਕ ਵੀਜ਼ਾ। ਉਹ ਤੋਂ ਬਾਅਦ ਫਿਰ ਮਤਲਬ ਡੌਂਕੀ ਉੱਥੋਂ ਹੀ ਇਟਲੀ ਤੋਂ ਫਿਰ ਸਪੇਨ ਗਿਆ, ਰੂਟ ਸਪੇਨ ਤੋਂ ਫਿਰ ਅੱਗੇ ਡੌਂਕੀ ਲਾਈ, ਫਿਰ ਏਜੰਟ ਕੀਤਾ ਫਿਰ ਉੱਥੋਂ।
ਦਾ ਵਾ ਵੀ ਮੇਰਾ ਬੱਚਾ ਕਿਸੇ ਗਲਤ ਰਸਤੇ ਨਾ ਪੈ ਜੇ। ਉਸੇ ਗਲਤ ਰਸਤੇ ਤੋਂ ਬਚਾਉਣ ਮਾਰਾ ਹੀ ਇਹਨੂੰ ਫਿਰ ਆਪਾਂ ਵਿਦੇਸ਼ ਭੇਜਿਆ ਇਟਲੀ। ਜਦੋਂ ਇਟਲੀ ਗਿਆ ਵਾ, ਉੱਥੇ ਮਤਲਬ ਇਹਦੇ ਪੇਪਰ ਜਮ੍ਹਾਂ ਹੁੰਦੇ, ਜਿਹਨੂੰ ਪੇਪਰ ਜਮ੍ਹਾਂ ਨੂੰ ਕਿੱਟ ਕਹਿ ਦਿੰਦੇ ਆ ਕਿ ਕਿੱਟ ਜਮ੍ਹਾਂ ਹੁੰਦੀ ਆ। ਉਹ ਮਾਲਕ ਨੇ ਇਹਦੀ ਜਮ੍ਹਾਂ ਨਹੀਂ ਕਰਾਈ। ਮਾਲਕ ਕਹਿੰਦਾ ਮੇਰੇ ਤੇ ਕੇਸ ਚੱਲਦਾ, ਮੈਂ ਨਹੀਂ ਕਰਵਾ ਸਕਦਾ। ਇੱਥੇ 2 ਕੁ ਮਹੀਨੇ ਇਟਲੀ ਰਿਹਾ ਵਾ, ਫਿਰ ਇਹਨੇ ਸਪੇਨ, ਕਹਿੰਦਾ ਮੈਂ ਆਪਣੇ ਪੇਪਰ ਸਪੇਨ ਲਾ ਕਰਾ ਦਿੰਦਾ ਵਾ। ਸਪੇਨ ਗਿਆ ਉੱਥੋਂ ਇਹ। ਜਦੋਂ ਸਪੇਨ ਗਿਆ ਵਾ, ਸਪੇਨ ਵੀ ਇਹਨੂੰ ਡੇਟਾਂ ਮਿਲਦੀਆਂ ਰਹੀਆਂ, ਕਦੀ ਦੋ ਮਿਲ ਗਈ, ਕਦੀ ਮਤਲਬ 10 ਮਿਲ ਗਈ, ਕਦੀ 12 ਮਿਲ ਗਈ। ਉੱਥੇ ਵੀ ਕੰਮ ਨਹੀਂ ਮਿਲਿਆ, 500-600 ਯੂਰੋ ਤੇ ਕੰਮ ਮਿਲਦਾ ਸੀ। 2 ਸਾਲ ਬਾਅਦ ਫਿਰ 10 ਲੱਖ ਰੁਪਈਆ ਮਿਲਦਾ ਉੱਥੇ, ਜੇ ਮਤਲਬ ਲਗਾਉਣਾ ਪੈਂਦਾ ਪੇਪਰ ਬਣਾਉਣ ਵਾਸਤੇ। ਜਦੋਂ ਫਿਰ ਉੱਥੇ ਵੀ ਇਹਦੀ ਗੱਲ ਨਹੀਂ ਬਣੀ, ਫਿਰ ਇਹਨੇ ਮਤਲਬ ਕੋਈ ਉੱਥੋਂ ਏਜੰਟ ਦਾ ਪਤਾ ਕਰਕੇ ਉੱਥੋਂ ਇਹਨੇ ਸੋਚਿਆ ਕਿ ਮੈਂ ਅਮਰੀਕਾ ਜਾਣਾ ਵਾ। ਉੱਥੇ ਦੀ ਏਜੰਟ ਨਾਲ ਗੱਲ ਹੋਈ, ਏਜੰਟ ਨੇ ਫਿਰ ਇਹਨੂੰ ਸਪੇਨ ਤੋਂ ਹੀ ਮਤਲਬ ਫਲਾਈਟ ਕਰਾਈ। ਹਾਂਜੀ ਜੀ, ਫਿਰ ਕੋਈ ਕੁਛ ਰਿਸ਼ਤੇਦਾਰਾਂ ਕੋਲ ਫੜੇ, ਕੁਛ ਘਰ ਤੇ ਲੋਨ ਲਿਆ, ਕੁਛ ਪੈਲੀ ਤੇ ਲੋਨ ਲਿਆ। 40 ਲੱਖ ਰੁਪਇਆ ਸਾਡਾ ਟੋਟਲ ਲੱਗ ਚੁੱਕਾ ਜੀ। ਤੇ ਬਾਕੀ ਫਿਰ ਉੱਥੋਂ ਸਪੇਨ ਤੋਂ ਇਹਨੂੰ ਸਲਵਾਡੋਰ ਲੈ ਕੇ ਗਏ। ਸਲਵਾਡੋਰ ਜਾ ਕੇ, ਸਲਵਾਡੋਰ ਜਦੋਂ ਗਏ, ਏਜੰਟ ਨੇ ਜਿੰਨੇ ਪੈਸੇ ਸਾਡੇ ਨਾਲ ਕੀਤੇ ਸੀ, ਉਹ ਤੋਂ 3 ਲੱਖ ਰੁਪਈਆ ਕਹਿੰਦੇ ਵੱਧ ਦਿਓ, ਜੇ ਨਹੀਂ ਵੱਧ ਦੇਣਾ ਤੁਹਾਡਾ ਬੇਟਾ ਅੱਗੇ ਨਹੀਂ ਤੋਰਾਂਗੇ। ਤੰਗ ਕਰਦੇ ਸੀ ਉਹ, ਫਿਰ ਉਹ ਵੀ ਦੇਣਾ ਪਿਆ ਜੀ, ਕਿਤੇ ਵੀ ਇੰਤਜ਼ਾਮ ਕਰਕੇ ਸਾਨੂੰ ਦੇਣਾ ਪਿਆ। ਉਸ ਤੋਂ ਬਾਅਦ ਚਲੋ ਫਿਰ ਸਲਵਾਡੋਰ ਤੋਂ ਇਹਨੂੰ ਗੁਆਟਾਮਾਲਾ ਲੈ ਕੇ ਗਏ ਆ, ਉੱਥੋਂ ਮੈਕਸੀਕੋ, ਕੈਨੀਕਨ ਆ ਇੱਕ ਮੈਕਸੀਕੋ, ਉੱਥੋਂ ਫਿਰ ਇਹਨਾਂ ਫਲਾਈਟ ਕਰਾਈ ਤੇਜੂਆਣਾ ਬਾਰਡਰ ਦੀ। 30 ਤਰੀਕ ਨੂੰ ਇਹਨੇ ਬਾਰਡਰ ਪਾਰ ਕੀਤਾ ਜੀ, 30 ਜਨਵਰੀ ਨੂੰ। ਜਿਸ ਦਿਨ ਇਹਨੇ ਉਹ ਬਾਰਡਰ ਪਾਰ ਕੀਤਾ ਵਾ ਤੇਜੂਆਣਾ ਅਮਰੀਕਾ ਦਾ, ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ। ਸਾਨੂੰ ਪਤਾ ਵੀ ਨਹੀਂ ਸੀ ਸਾਡਾ ਬੱਚਾ ਕਿੱਥੇ ਆ, ਕਿੱਥੇ ਨਹੀਂ, ਕਿਹੜੇ ਹਾਲਾਤਾਂ ਦੇ ਵਿੱਚ ਆ। ਉਸ ਤੋਂ ਬਾਅਦ ਜਦੋਂ ਫਿਰ ਇਹ 17, 18 ਦਿਨ ਬਾਅਦ ਆਪਾਂ ਟੀਵੀ ਤੇ ਨਿਊਜ਼ ਵੇਖੀ ਕਿ ਹਰਮਨਜੋਤ ਬਟਾਲਾ ਲਿਖਿਆ ਆ ਰਿਹਾ ਸੀਗਾ, ਪੰਜਾਬ, 22 ਸਾਲ ਉਮਰ। ਫਿਰ ਉਸ ਤੋਂ ਹੀ ਹਿਸਾਬ ਜਿਹਾ ਲਗਾ ਲਿਆ ਕਿ ਸਾਡਾ ਹੀ ਬੇਟਾ।